Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਐਮ ਬੇਰੀ। Ludhiana ਦੇ ਵਿੱਚ ਆਏ ਦਿਨਾਂ ਦੇ ਵਿੱਚ ਚੋਰੀ ਤੇ ਲੁੱਟਾਂ ਖੋਹਾਂ ਵਾਰਦਾਤਾਂ ਨੂੰ ਇਲਜ਼ਾਮ ਜਿਹੜੇ ਆ ਚੋਰ ਦਿੰਦੇ ਆਏ ਨੇ ਤੇ ਇੱਕ ਤਸਵੀਰ ਇੱਕ ਇਹੋ ਜਿਹਾ ਮਾਮਲਾ Ludhiana ਦੇ ਸਮਰਾਲਾ ਚੌਂਕ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਅ, ਨਿੱਜੀ ਦੁਕਾਨ ਤੇ ਕਿ- ਜਿਹੜਾ ਕੀ ਹੈ ਚੋਰੀ ਕੀਤੀ ਗਈ ਹੈ ਡੇਢ ਤੋਂ ਦੋ ਲੱਖ ਰੁਪਏ ਦੀ। ਅ, ਜੇ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਅ, ਇੱਕ ਨਿੱਜੀ ਦੁਕਾਨ ਤੋਂ, ਜਿੱਥੇ ਕਿ ਅ, ਡੇਢ ਤੋਂ ਦੋ ਲੱਖ ਦੀ ਜਿਹੜੀ ਹੈ ਚੋਰੀ ਕੀਤੀ ਗਈ ਹੈ ਤੇ ਨਗਦੀ ਜਿਹੜਾ ਗੱਲੇ 'ਚ ਸਮਾਨ ਪਿਆ ਸੀ, ਗੱਲੇ 'ਚ ਪ- ਨਗਦੀ ਅੱਠ ਹਜ਼ਾਰ ਰੁਪਇਆ ਪਿਆ ਸੀ, ਉਹ ਵੀ ਚੋਰ ਜਿਹੜਾ ਕੀ ਹੈ ਸਮਾਨ ਅ, ਅ, ਪੈਸਾ ਲੈ ਕੇ ਫਰਾਰ ਹੋ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਇਹ ਘਟਨਾ ਜਿਹੜੀ ਕੀ ਹੈ ਸਵੇਰੇ ਅ, ਸਾਢੇ ਅ, ਸਵੇਰੇ ਤਿੰਨ ਤਿੰਨ ਤੋਂ ਲੈ ਕੇ ਚਾਰ ਵਜੇ ਤੱਕ ਦੀ ਘਟਨਾ ਵੈ ਤੇ ਅ, ਮੌਕੇ ਤੇ ਜਦੋਂ ਮਾਲਕ ਆਂਦਾ ਵੈ ਤੇ ਸ- ਅ, ਦੇਖਦਾ ਵੈ ਤੇ ਉਸ ਨੂੰ ਮੌਕੇ ਤੇ ਪੁਲਿਸ ਨੂੰ ਇਤਲਾਹ ਦਿੰਦਾ ਵੈ। ਇਤਲਾਹ ਦੇਣ ਤੋਂ ਬਾਅਦ ਪੁਲਿਸ ਜਿਹੜਾ ਕੀ ਹੈ ਮਾਮਲਾ ਦਰਜ ਕਰ ਲੈਂਦੀ ਹੈ।
ਪੈਸੇ ਮੇਰੇ ਸਿਰਫ ਅੱਠ ਹਜ਼ਾਰ ਰੁਪਏ ਸੀਗਾ ਕੈਸ਼, ਬਾਕੀ ਮੇਰੀ ਸਿਗਰਟਾਂ ਜਿਹੜੀ ਹੈਗੀ ਆ, ਆਰਟੀਸੀ ਦੀ ਹੈਗੀ ਹੈ, ਰੈਡ ਐਂਡ ਵਾਈਟ ਜੀਪੀਆਈ ਦੀ ਹੈਗੀ ਹੈ, ਤੋਂ ਹੋਰ ਵੀ ਬ੍ਰਾਂਡਡ ਸਿਗਰਟਾਂ ਹੈਗੀ ਸੀ ਜਿਹੜੀ ਲੈ ਕੇ ਗਏ ਆ ਉਹ।
ਹਾਂ। ਹੂੰ। ਹਾਂਜੀ।
ਤੋਂ ਰੈੱਡ ਬੁੱਲ ਦੀ ਪੇਟੀਆਂ ਵੀ ਲੈ ਗਏ ਆ, ਦੋ ਪੇਟੀਆਂ ਰੈੱਡ ਬੁੱਲ ਦੀਆਂ ਨੇ, ਹੋਰ ਹੈਲਦੀ ਵੀ ਹੈਗੇ ਆ।
ਹੂੰ।
ਤੋਂ ਅੰਦਰ ਬੈਠ ਕੇ ਜਾਂ ਅੰਦਰ ਲੈ ਕੇ ਜਿਹੜੀ ਫਰਿੱਜ ਲੱਗੀ ਸੀ ਉਹ ਵੀ ਲੈ ਗਏ ਆ।
ਹੂੰ।
ਇਹ ਸਮਾਂ ਸੀਗਾ ਸਿਰਫ ਸਵੇਰੇ ਚਾਰ ਸਾਢੇ ਤਿੰਨ ਵਜੇ ਦੀ ਗੱਲ ਹੈ ਜੀ, ਠੀਕ ਹੈ।
ਹੂੰ।
ਤੋ ਹੁਣ ਅਸੀਂ ਸਵੇਰੇ ਜਦੋਂ ਆਏ ਆ, ਅੱਠ ਵੱਜ ਕੇ ਵੀਹ ਮਿੰਟ ਤੇ ਆਏ ਆ ਦੁਕਾਨ ਖੋਲ੍ਹਣ ਵਾਸਤੇ, ਪਤਾ ਲੱਗਿਆ ਦੇਖਿਆ ਸ਼ਟਰ ਫਾੜਿਆ ਹੋਇਆ ਸੀ ਕਿ ਵੀ ਚਾਰ ਜਾਂ ਪੰਜ ਬੰਦੇ ਸੀਗੇ ਉਹ 'ਚੋਂ, ਜਿਹਦੇ ਵਿੱਚੋਂ ਦੋ ਮੋਟਰਸਾਈਕਲ ਸੀਗਾ, ਇੱਕ ਐਕਟਿਵਾ ਸੀ।
ਹੂੰ। ਅੱਛਾ। ਹੂੰ। ਹੂੰ। ਅ, ਪੁਲਿਸ ਨੂੰ ਇਤਲਾਹ ਦਿੱਤੀ?
ਹਾਂਜੀ ਹਾਂਜੀ, ਐਫ ਆਈ ਆਰ ਕਰਤਾ, ਐਫ ਆਈ ਪੁਲਿਸ ਵਾਲੇ ਆਏ ਵੀ ਸੀਗੇ, ਉਹਨੇ ਵਾਰਦਾਤ ਦੇਖੀ, ਹਾਂ ਵੀ ਸਾਰਾ ਕੁਝ ਕਰਕੇ ਫਿਰ ਗਏ ਆ।
ਤੇ ਹੁਣ ਦੇਖਣਾ ਇਹ ਹੋਏਗਾ ਕਿ ਪੁਲਿਸ ਇੱਥੇ ਅ, ਉਤ- ਉਨ ਦੋਸ਼ੀਆਂ ਨੂੰ ਕਿਸ ਤਰ੍ਹਾਂ ਕਾਬੂ ਕਰਦੀ ਹੈ ਤੇ ਕਿੰਨੀ ਕੁ ਜਲਦੀ ਜਿਹੜਾ ਕੀ ਹੈ ਇਸ ਮਾਲਕ ਨੂੰ ਆਸ਼ਵਾਸਨ ਤੇ ਇਸ ਮਾਲਕ ਨੂੰ ਜਿਹੜਾ ਕੀ ਹੈ ਇਨਸਾਫ ਦਿਵਾਉਂਦੀ ਹੈ। ਜੁੜੇ ਰਹੋ Ludhiana Live ਦੇ ਨਾਲ। ਹਨੀ ਦਾ ਯੋਮ ਰਿਪੋਰਟ। ਧੰਨਵਾਦ।